이란 ਦੀ ਜੇਲ੍ਹ ਚ ਕੈਦ ਭਾਰਤੀ ਨੌਜਵਾਨ ਮਨੋਜ ਕੁਮਾਰ ਦੇ ਪਰਿਵਾਰ ਨੇ ਕੇਂਦਰ ਸਰਕਾਰ ਤੋਂ ਲਗਾਈ ਮਦਦ ਦੀ ਗੁਹਾਰ ਪਰਮਣਨਾਥ ਜੀ ਪਰਮਣਨਾਥ ਜੀ ਤੁਹਾਡਾ ਬੇਟੇ ਦਾ ਕੀ ਨਾਮ ਹੈ ਕਿੰਨੀ ਉਮਰ ਹੈ ਕਿੱਥੇ ਗਿਆ ਸੀ ਉਹ ਮਨੋਜ ਕੁਮਾਰ ਜੀ 22 ਸਾਲ ਉਮਰ ਹੈ ਉਹ ਗਏ ਸੀ ਦੁਬਈ ਦੇ ਵਿੱਚ ਕਲਗੱਤੇ ਨੂੰ ਕੋਰਸ ਕਰਕੇ ਮਰਚਨ ਨਵੀਦਾ ਕੋਰਸ ਕਰਕੇ ਉਹ ਕਲਗੱਤੇੋਂ ਦਬਈ ਦੀ ਅੰਮ੍ਰਿਤਸਰ 2022 ਦੀ ਫਲੈਟ ਉਦੀ ਹੋਈ ਸੀ ਅੰਮ੍ਰਿਤਸਰ ਤੋਂ ਉਹਨਾਂ ਜਨਮ ਦੇ ਉਹਨਾਂ ਦਾ ਕਿੱਥੇ ਗਿਆ ਉਹ ਮਤਲਬ ਉਹਦੀ ਸ਼ੀਫ ਜਿਹੜੀ ਕਿੱਥੇ ਜਾ ਰਹੀ ਸੀ ਦਬਈ ਨੂੰ ਦਬਈ ਕੰਮ ਕਰਦਾ ਸੀਗਾ ਫੇ ਇਰਾਨ ਦੇ ਵਿੱਚ ਕਿੱਦਾਂ ਫੜੇ ਗਏ ਮਤਲਬ ਕੀ ਉੱਥੇ ਉਹਨਾਂ ਨੇ ਜਿਹੜਾ ਪੁਲਿਸ ਨੇ ਅਰੈਸਟ ਕਰ ਲਿਆ ਉਹਨਾਂ ਨੂੰ ਇਹ ਸਾਨੂੰ ਕੁਝ ਨਹੀਂ ਪਤਾ ਜੀ ਰਾਫ ਆ ਗਿਆ ਕਿਤੇ ਪਤਾ ਨਹੀਂ ਕੀ ਘਟਨਾ ਬੀਤ ਗਈ ਕਿੱਦਾਂ ਉਹਨਾਂ ਦੇ ਏਰੀਏ ਵਿੱਚ ਚੱਲ ਗਏ ਉਹ ਮੈ ਸਾਨੂੰ ਇਹਦੇ ਬਾਰੇ ਕੁਝ ਨਹੀਂ ਪਤਾ ਜੀ ਕਈ ਬੜੀ ਰਫ ਵੀ ਆ ਜਾਂਦਾ ਸਮੁੰਦਰ ਦੇ ਵਿੱਚ ਤੇ ਬੇਟੇ ਨਾਲ ਲਾਸਟ ਵਾਰੀ ਗੱਲਬਾਤ ਨਹੀਂ ਹੋਈ ਕਿੰਨੇ ਦਿਨ ਹੋਏ ਨੇ 5-6 ਦਿਨ ਹੋ ਗਿਆ ਸਾਡੇ ਨਾਲ ਗੱਲਬਾਤ ਕੋਈ ਨਹੀਂ ਹੁੰਦੀ ਫੋਨ ਉਹਨਾਂ ਨੇ ਖੋਲੇ ਆ ਸੀਡੀਸੀ ਖੋਲੀਆਂ ਪਾਸਪੋਰਟ ਖੋਲੇ ਆ ਜੀ ਬਸ ਤੇ ਹੁਣ ਜਦੋਂ ਹੋਰ ਕਿਹੜੇ ਕਿਹੜੇ ਬੱਚੇ ਮਰ ਕਿੰਨੇ ਕ ਹੈਗੇ ਕੁੱਲ ਮਿਲਾ ਕੇ ਜਿਹੜੇ ਆਪਣੇ ਇੰਡੀਆ ਦੇ ਬੱਚੇ ਨੇੋ ਬੱਚੇ ਜੀ ਇੰਡੀਆ ਦੇ ਆ ਦੋ ਪੰਜਾਬ ਦੇ ਆ ਬਾਕੀ ਟੋਟਲ ਸਾਰੀਆਂ ਸਟੇਟਾਂ ਦੇ ਥੋੜ੍ਹ ਥੋੜ੍ਹੇ ਹੈਗੇ ਤੇ ਮਨੂਜ ਦੇ ਨਾਲ ਜਿਹੜਾ ਉਹ ਦਾਸਤ ਇੱਕ ਹੋਰ ਦੱਸਿਆ ਗਿਆ ਕਿ ਪਠਾਨ ਕੋਲ ਹੋਰ ਗੋਲ ਪਠਾਨੀਆਂ ਆ ਜੀ ਇੱਕ ਰੌਲ ਕੋਰ ਦੇ ਜਗਿਆਲ ਰਹਿਣ ਜਗਿਆਲ ਦੇ ਰਹਿਣ ਵਾਲਾ ਹੈ। ਹਾਂਜੀ ਇਸ ਵਿਸ਼ੇ ਨੂੰ ਲੈ ਕੇ ਤੁਸੀਂ ਕਿੰਨਾ-ਕਿੰਨਾ ਨੂੰ ਮਿਲਿਓ ਅਧਿਕਾਰੀਆਂ ਨੂੰ ਜਾਂ ਮੰਤਰੀਆਂ ਨੂੰ ਕਿਸੇ ਨੂੰ ਮਿਲਿਓ? ਹਾਂਜੀ ਜੀ ਸੋਮ ਪ੍ਰਕਾਸ਼ ਤੋਂ ਵੀ ਕੱਲ ਗਏ ਸੀ। ਹਾਂਜੀ ਕੀ ਕੀ ਕਿਹਾ ਉਹਨਾਂ ਨੇ? ਉਹਨਾਂ ਨੇ ਕਿਹਾ ਵੀ ਮੇਲ ਕਰ ਦਿਓ ਸਾਨੂੰ। ਵਿਦੇਸ਼ ਮੰਤਰੀ ਵੀ ਮੇਲ ਕਰ ਚੁੱਕੇ ਆ। ਹਣ ਮੇਲਾਂ ਹੀ ਪਾ ਚੁੱਕੇ ਆ। ਸਾਡੀ ਕੋਈ ਵੀ ਕੇਸ ਸਰਕਾਰ ਨੇ ਨਹੀਂ ਗੱਲਬਾਤ ਸੁਣੀ। ਤੇ ਨਾ ਹੀ ਕੋਈ ਅਕਸ਼ਨ ਲੈ ਲਿਆ ਸਕਦਾ ਕੀ ਮੰਗ ਕਰਦੇ ਹਾਂ ਸਰਕਾਰ ਅਸੀਂ ਇਹੀ ਚਾਹੁੰਦੇ ਆਂ ਕਿ 8 ਨੂੰ ਮਹੀਨੇ 10 ਮਹੀਨੇ ਜਿੰਨੇ ਚਿਰ ਵੀ ਹੋ ਗਿਆ ਇੱਕ ਤਾਂ ਬੱਚਿਆਂ ਦੀ ਕੋਈ ਪੇਮੈਂਟ ਵੀ ਨਹੀਂ ਉਹਨਾਂ ਨੇ ਦਿੱਤੀ ਪੇਮੈਂਟ ਵਾਲੇ ਵੀ ਪੂਰੀ ਕਾਰਵਾਈ ਹੋਈ ਜਾਏ ਹਾਂਜੀ ਉਹ ਵੀ ਜ਼ਰੂਰੀ ਚਾਹੀਦੀ ਆ ਮਾਪੇ ਬੱਚਿਆਂ ਨੂੰ ਕਮਾਉਣ ਵਾਸਤੇ ਭੇਜਦਾ ਆ ਹਾਂਜੀ ਤੇ ਉਹ ਵੀ ਕੋਈ ਨਹੀਂ ਜਿਹਦਾ ਪੇਮੈਂਟ ਵੀ ਨਹੀਂ ਮਿਲੀ ਉਹਦੀ ਤੇ ਉਲਟੇ ਜੇਲ੍ਹ ਦੇ ਵਿੱਚ ਠਾਲ ਦਿੱਤਾ ਹੋ ਸਕਦਾ ਉਹਨਰ ਦੀ ਚਾਲ ਹੋਵੇ ਜਿਹੜਾ ਕੰਪਨੀ ਦਾ ਮਾਲਕ ਹੈ ਹੋ ਸਕਦਾ ਉਹਦੀ ਚਾਲ ਹੀ ਹੋਵੇ ਤੇ ਇੱਕ ਉਲਟੀ ਜੇਲ੍ਹ ਦੇ ਵਿੱਚ ਮਾਰਦੇ-ਕੁੜਦੇ ਆ ਜੇਲ੍ਹ ਉਹਨਾਂ ਦੀ ਬੜੀ ਖਤਰਨਾਕ ਹੈ ਅਸੀਂ ਤਾਂ ਬੱਚੇ ਕਮਾਨ ਬਾਹਰ ਤੇ ਭੇਜੇ ਸਾਡਾ ਬੱਚਾ 22 ਸਾਲ ਦਾ ਕੁਝ ਖਾਂਦਾ ਪੀਂਦਾ ਨਹੀਂ ਕੋਈ ਐਬ ਨਹੀਂ ਬਹਿਣ ਲਈ ਪ੍ਰੂਜਾ ਦੂਜਾ ਬੇਟਾ ਮੇਰਾ ਛੋਟਾ ਤੇ ਉਹ ਵੱਡੇ ਦੋ ਬਟੇ ਸਾਡੇ ਛੋਟੇ ਬੇਟੇ ਦਾ ਕੀ ਨਾਮ ਹੈ ਮਨੋਜ ਕੁਮਾਰ ਕਿੰਨੀ ਉਮਰ ਸੀ 22 ਸਾਲ ਕਿੱਥੇ ਹੈ ਇਸ ਵਕਤ ਕੀ ਹੋਇਆ ਜਿਹੜਾ ਉਹ ਈਰਾਨ ਦੀ ਜੇਲ੍ਹ ਵਿੱਚ ਚਾ ਦੱਸਿਆ ਹੋਇਆ ਉਹ ਈਰਾਨ ਦੀ ਜੇਲ੍ਹ ਕਰਕੇ ਵੀ ਅੱਛੀ ਨੌਕਰੀ ਕਰਦਾ ਹੀ ਨੇ ਵੀ ਲekin ਆ ਕੇ ਰਾਣਜੀ ਜੀ ਦੇ ਹੀ ਸ਼ਿਪ ਲੈ ਕੇ ਤੇ ਉੱਥੇ 5-6 ਮਿੰਟ ਰਹੀ ਉੱਥੇ ਤੇ ਇਸ ਕਰਕੇ ਵੀ ਉਹ ਉਹ ਕਹਿੰਦੇ ਵੀ ਸਾਨੂੰ ਹੀ ਛੁੱਟ ਜਾਣੇ ਛੁੱਟ ਜਾਣੇ ਨਹੀਂ ਛੁੱਟੇ ਉਹ ਤੇ ਉੱਥੇ ਗੱਤ ਕੀ ਉਸਤ ਗੱਲ ਜਿਹੜੀ ਉਹ ਫਕਰ ਕੇ ਤੇ ਲੈ ਗਈ ਉਹਨਾਂ ਨੂੰ ਜੇੜ ਚ ਲੈ ਗਈ ਜੀ ਤੁਹਾਡੀ ਤੁਹਾਡੀ ਅਖੀਰ ਵਾਰ ਆਪਣੇ ਬੇਟੇ ਨਾਲ ਗੱਲ ਕਰੀ ਸੀ ਚਾਰ-ਪੰਜ ਦਿਨ ਹੋਏ ਐ ਕੀ ਦੱਸਿਆ ਸੀ ਉਹਨੂੰ ਉਹਨੇ ਹੀ ਦੱਸਿਆ ਵੀ ਸਾਨੂੰ ਇਰਾਨ ਚ ਲੈ ਚਲੇ ਆਪੀ ਆਗਰ ਕੇ ਵੀ ਜੇਨ ਚ ਲੈ ਗਈ ਚਲੀ ਆ ਸਾਨੂੰ ਹੋਰ ਬੱਚੇ ਵੀ ਆ ਨਾਲ ਹੋ ਗਏ ਹਾਂਜੀ ਹੋਰ ਵੀ ਆ ਗਈ ਹੈ ਕੀ ਮੰਗ ਕਰਦੇ ਪੰਜਾਬ ਸਰਕਾਰ ਤੋਂ ਕੇਂਦਰ ਸਰਕਾਰ ਤੋਂ ਕੇਂਦਰ ਸਰਕਾਰ ਸਾਨੂੰ ਵੀ ਇਹੀ ਮੰਗ ਚਾਹੀਦੀ ਸਾਡੀ ਇਹ ਬੜੀ ਵੀਰ ਕਿ ਸਾਡੇ ਬੱਚੇ ਵੀ ਵਾਪਸ ਇੰਡੀਆ ਨੂੰ ਆ ਜਾਣ